Punjab 'ਚ ਅਜੇ ਭਾਬੀ Kamal Kaur ਦੇ ਕਤਲ ਦਾ ਮਾਮਲਾ ਵੀ ਠੰਡਾ ਨਹੀਂ ਪਿਆ ਸੀ ਕਿ ਹੁਣ ਇੱਕ ਹੋਰ ਮਾਡਲ ਦੇ ਕਤਲ ਦੀ ਖਬਰ ਸਾਹਮਣੇ ਆਈ ਹੈ। ਮਸ਼ਹੂਰ ਹਰਿਆਣਵੀ Model sheetal ਉਰਫ ਸਿੰਮੀ ਚੌਧਰੀ ਦੀ ਲਾਸ਼ ਬਰਾਮਦ ਹੋਈ ਹੈ। ਲਾਸ਼ sonipat ਦੇ ਖਰਖੌਦਾ ਵਿੱਚ ਨਹਿਰ 'ਚੋਂ ਮਿਲੀ ਹੈ। ਹੱਥ ਅਤੇ ਛਾਤੀ ਤੇ ਬਣੇ ਟੈਟੂ ਤੋਂ ਮਾਡਲ ਦੀ ਪਛਾਣ ਕੀਤੀ ਗਈ ਹੈ। ਸ਼ੀਤਲ ਮੂਲ ਰੂਪ ਤੋਂ ਪਾਣੀਪਤ ਦੀ ਰਹਿਣ ਵਾਲੀ ਸੀ। ਸ਼ਨੀਵਾਰ ਤੋਂ ਉਹ ਘਰ ਤੋਂ ਸ਼ਾਮ ਨੂੰ ਨਿਕਲੀ ਸੀ। ਇਸ ਦੌਰਾਨ ਉਹ ਆਪਣੀ ਭੈਣ ਨੇਹਾ ਨੂੰ ਕਾਲ ਕਰ ਰਹੀ ਸੀ ਕਿ ਉਸ ਦਾ ਬॉयਫ੍ਰੈਂਡ ਉਸ ਨੂੰ ਕੁੱਟ ਰਿਹਾ ਹੈ, ਉਸ ਨੂੰ ਆਪਣੇ ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਤੋਂ ਬਾਅਦ ਕਾਲ ਕੱਟੀ ਗਈ। ਸਾਰੀ ਵਾਰਦਾਤ ਤੋਂ ਬਾਅਦ ਸੋਮਵਾਰ ਸਵੇਰੇ ਸ਼ੀਤਲ ਦੀ ਲਾਸ਼ sonipat ਤੋਂ ਬਰਾਮਦ ਹੋਈ ਹੈ। sonipat ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਲਾਸ਼ ਸ਼ੀਤਲ ਦੀ ਹੀ ਹੈ। ਉਸ ਦੇ ਬॉयਫ੍ਰੈਂਡ ਦੀ ਕਾਰ ਵੀ ਐਤਵਾਰ ਸਵੇਰੇ ਪੈਰਲ ਨਹਿਰ 'ਚੋਂ ਮਿਲੀ ਪਈ ਸੀ। ਗੱਡੀ ਨੂੰ ਤਾਂ ਕੱਢ ਲਿਆ ਗਿਆ ਸੀ, ਪਰ ਮਾਡਲ ਗਾਇਬ ਸੀ। ਇਸ ਤੋਂ ਬਾਅਦ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕੀਤੀ ਗਈ। ਇਸ ਬਾਰੇ sonipat ਦੇ ACP headquarter Ajit Singh ਨੇ ਦੱਸਿਆ ਕਿ ਖਰਖੌਦਾ ਵਿੱਚ ਇੱਕ ਨਹਿਰ 'ਚ ਕੁੜੀ ਦੀ ਲਾਸ਼ ਮਿਲੀ। ਉਸ ਦੀ ਪਛਾਣ ਸ਼ੀਤਲ ਵਜੋਂ ਹੋਈ ਹੈ। ਪਾਣੀਪਤ ਦੇ ਉਰਾਣਾ ਕਲਾ ਪੁਲਿਸ ਸਟੇਸ਼ਨ ਵਿੱਚ ਲਾਪਤਾ ਵਿਅਕਤੀ ਦਾ ਕੇਸ ਦਰਜ ਕੀਤਾ ਗਿਆ ਸੀ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅਜੇ ਤੱਕ ਇਹ ਖੁਲਾਸਾ ਨਹੀਂ ਹੋਇਆ ਹੈ ਕਿ ਕਤਲ ਹੈ ਜਾਂ ਹਾਦਸਾ। ਹਾਲਾਂਕਿ ਪਰਿਵਾਰ ਨੇ ਕਤਲ ਦਾ ਸ਼ੱਕ ਜਤਾਇਆ ਹੈ। ਇਸ ਬਾਰੇ ਭੈਣ ਨੇ ਦੱਸਿਆ ਕਿ ਸ਼ੀਤਲ ਉਸ ਨਾਲ ਰਹਿੰਦੀ ਸੀ। ਉਹ ਇੱਕ ਹਰਿਆਣਵੀ ਐਲਬਮ ਵਿੱਚ ਮਾਡਲ ਵਜੋਂ ਕੰਮ ਕਰਦੀ ਹੈ। ਉਹ 14 ਜੂਨ ਨੂੰ ਸ਼ੂਟਿੰਗ ਲਈ ਆਹਰ ਪਿੰਡ ਗਈ ਸੀ, ਜਿੱਥੇ ਉਹ ਵਾਪਸ ਨਹੀਂ ਆਈ। ਅਸੀਂ ਇਸ ਬਾਰੇ ਪੁੱਛਗਿੱਛ ਕੀਤੀ, ਪਰ ਉਸ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ। ਉਧਰ ਹੀ ਸਿੰਮੀ ਦੀ ਭੈਣ ਨੇ ਦੱਸਿਆ ਕਿ ਲਗਭਗ 6 ਮਹੀਨੇ ਪਹਿਲਾਂ ਸ਼ੀਤਲ ਨੇ ਸ਼ੂਟਿੰਗ ਸ਼ੁਰੂ ਕੀਤੀ। ਉਸਨੇ ਕਈ ਗੀਤਾਂ ਲਈ ਸ਼ੂਟਿੰਗ ਕੀਤੀ। ਉਹ ਕਰਨਾਲ ਦੇ ਮਾਡਲ ਟਾਊਨ ਸਥਿਤ ਹੋਟਲ ਸਕੂਨ ਵਿੱਚ ਕੰਮ ਕਰਦੀ ਸੀ, ਜਿਸ ਦੀ ਮਾਲਕੀ ਇਸਰਾਨਾ ਦੇ ਰਹਿਣ ਵਾਲੇ ਸੁਨੀਲ ਕੋਲ ਸੀ। ਇਸ ਦੌਰਾਨ ਉਸਨੇ ਸ਼ੂਟਿੰਗ ਵੀ ਸ਼ੁਰੂ ਕਰ ਦਿੱਤੀ। ਹੋਟਲ ਵਿੱਚ ਕੰਮ ਕਰਦੇ ਸਮੇਂ ਸੁਨੀਲ ਨੇ ਸ਼ੀਤਲ ਨਾਲ ਦੋਸਤੀ ਕੀਤੀ। ਨੇਹਾ ਕਹਿੰਦੀ ਹੈ ਕਿ ਇਸ ਤੋਂ ਬਾਅਦ ਸੁਨੀਲ ਨੇ ਉਸ ਨੂੰ ਵਿਆਹ ਕਰਨ ਦੇ ਲਈ ਕਹਿਣਾ ਸ਼ੁਰੂ ਕੀਤਾ। ਇਸ ਦੌਰਾਨ ਸ਼ੀਤਲ ਨੂੰ ਪਤਾ ਲੱਗਾ ਕਿ ਸੁਨੀਲ ਪਹਿਲਾਂ ਹੀ ਵਿਆਹਿਆ ਹੋਇਆ ਹੈ ਤੇ ਉਸਦੇ ਦੋ ਬੱਚੇ ਵੀ ਨੇ। ਇਸ ਮਗਰੋਂ ਕੀ ਸੀ, ਸ਼ੀਤਲ ਨੇ ਇਨਕਾਰ ਕਰ ਦਿੱਤਾ ਅਤੇ ਉੱਥੇ ਕੰਮ ਕਰਨਾ ਬੰਦ ਕਰ ਦਿੱਤਾ, ਪਰ ਸੁਨੀਲ ਨੇ ਉਸ ਨੂੰ ਨਹੀਂ ਛੱਡਿਆ। ਨੇਹਾ ਨੇ ਕਿਹਾ ਕਿ ਸ਼ੀਤਲ ਨੇ 14 ਜੂਨ ਨੂੰ ਸਵੇਰੇ 1:30 ਵਜੇ WhatsApp ਤੇ ਵੀਡੀਓ ਕਾਲ ਰਾਹੀਂ ਉਸ ਨਾਲ ਗੱਲ ਕੀਤੀ। ਇਸ ਦੌਰਾਨ ਉਸਨੇ ਦੱਸਿਆ ਕਿ ਉਹ ਕੰਮ ਤੋਂ ਘਰ ਜਾ ਰਹੀ ਹੈ। ਸੁਨੀਲ ਉੱਥੇ ਵੀ ਪਹੁੰਚਿਆ ਤੇ ਉਸ ਨੂੰ ਕੁੱਟਿਆ। ਉਸਨੇ ਉਸ ਦੀ ਗਰਦਨ ਤੇ ਵੀ ਸੱਟ ਮਾਰੀ। ਉਹ ਉਸ ਨੂੰ ਜ਼ਬਰਦਸਤੀ ਆਪਣੇ ਨਾਲ ਆਉਣ ਲਈ ਕਹਿ ਰਿਹਾ ਸੀ। ਹਾਲਾਂਕਿ ਸ਼ੀਤਲ ਨੇ ਕਿਹਾ ਕਿ ਉਹ ਥੋੜ੍ਹੀ ਦੇਰ ਵਿੱਚ ਘਰ ਪਹੁੰਚ ਜਾਵੇਗੀ, ਪਰ ਇਸ ਤੋਂ ਬਾਅਦ ਉਸ ਨਾਲ ਸੰਪਰਕ ਟੁੱਟ ਗਿਆ। ਐਤਵਾਰ ਨੂੰ ਨਹਿਰ ਵਿੱਚ ਕਾਰ ਮਿਲਣ ਦੀ ਜਾਣਕਾਰੀ ਮਿਲੀ, ਜਿਸ ਤੋਂ ਬਾਅਦ ਸਾਰੀ ਕਹਾਣੀ ਸਾਹਮਣੇ ਆਈ। ਸੁਨੀਲ, ਜਿਸ ਤੇ ਸ਼ੱਕ ਹੈ, ਇਸ ਸਮੇਂ ਪਾਣੀਪਤ ਦੇ ਸਿਵਾ ਬਾਈਪਾਸ ਤੇ ਸਥਿਤ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਹੈ। ਜਾਣਕਾਰੀ ਅਨੁਸਾਰ ਸੁਨੀਲ ਇੱਕ ਬਹੁਤ ਵਧੀਆ ਤੈਰਾਕ ਹੈ। ਉਸਨੇ ਇਹ ਸਭ ਇੱਕ ਸਾਜ਼ਿਸ਼ ਦੇ ਹਿੱਸੇ ਵਜੋਂ ਕੀਤਾ ਹੈ। ਉਸਨੇ ਤੇਜ਼ ਰਫ਼ਤਾਰ ਨਾਲ ਕਾਰ ਨੂੰ ਨਹਿਰ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ ਉਹ ਕੁਝ ਸਮੇਂ ਬਾਅਦ ਖੁਦ ਬਾਹਰ ਆ ਗਿਆ, ਜਦੋਂ ਕਿ ਮਾਡਲ ਨਹਿਰ ਵਿੱਚ ਲਾਪਤਾ ਹੋ ਗਈ। ਸੁਨੀਲ ਦੀ ਹਾਲਤ ਆਮ ਹੈ, ਪਰ ਉਹ ਦਾਖਲ ਹੋਣ ਲਈ ਲਗਾਤਾਰ ਬੇਹੋਸ਼ ਹੋਣ ਦਾ ਬਹਾਨਾ ਬਣਾ ਰਿਹਾ ਹੈ।
ਪੰਜਾਬ 'ਚ ਅਜੇ ਭਾਬੀ Kamal Kaur ਦੇ ਕਤਲ ਦਾ ਮਾਮਲਾ ਵੀ ਠੰਡਾ ਨਹੀਂ ਪਿਆ ਸੀ ਕਿ ਹੁਣ ਇੱਕ ਹੋਰ Model ਦੇ ਕਤਲ ਦੀ ਖਬਰ ਸਾਹਮਣੇ ਆਈ ਹੈ। ਮਸ਼ਹੂਰ ਹਰਿਆਣਵੀ Model ਸ਼ੀਤਲ ਉਰਫ ਸਿੰਮੀ ਚੌਧਰੀ ਦੀ ਲਾਸ਼ ਬਰਾਮਦ ਹੋਈ ਹੈ। ਲਾਸ਼ sonipat ਦੇ ਖਰਖੌਦਾ ਵਿੱਚ ਨਹਿਰ 'ਚੋਂ ਮਿਲੀ ਹੈ। ਹੱਥ ਅਤੇ ਛਾਤੀ ਤੇ ਬਣੇ ਟੈਟੂ ਤੋਂ Model ਦੀ ਪਛਾਣ ਕੀਤੀ ਗਈ ਹੈ। ਸ਼ੀਤਲ ਮੂਲ ਰੂਪ ਤੋਂ ਪਾਣੀਪਤ ਦੀ ਰਹਿਣ ਵਾਲੀ ਸੀ। ਸ਼ਨੀਵਾਰ ਤੋਂ ਉਹ ਘਰ ਤੋਂ ਸ਼ਾਮ ਨੂੰ ਨਿਕਲੀ ਸੀ। ਇਸ ਦੌਰਾਨ ਉਹ ਆਪਣੀ ਭੈਣ ਨੇਹਾ ਨੂੰ ਕਾਲ ਕਰ ਰਹੀ ਸੀ ਕਿ ਉਸ ਦਾ ਬॉयਫ੍ਰੈਂਡ ਉਸ ਨੂੰ ਕੁੱਟ ਰਿਹਾ ਹੈ, ਉਸ ਨੂੰ ਆਪਣੇ ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਤੋਂ ਬਾਅਦ ਕਾਲ ਕੱਟੀ ਗਈ। ਸਾਰੀ ਵਾਰਦਾਤ ਤੋਂ ਬਾਅਦ ਸੋਮਵਾਰ ਸਵੇਰੇ ਸ਼ੀਤਲ ਦੀ ਲਾਸ਼ sonipat ਤੋਂ ਬਰਾਮਦ ਹੋਈ ਹੈ। sonipat ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਲਾਸ਼ ਸ਼ੀਤਲ ਦੀ ਹੀ ਹੈ। ਉਸ ਦੇ ਬॉयਫ੍ਰੈਂਡ ਦੀ ਕਾਰ ਵੀ ਐਤਵਾਰ ਸਵੇਰੇ ਪੈਰਲ ਨਹਿਰ 'ਚੋਂ ਮਿਲੀ ਪਈ ਸੀ। ਗੱਡੀ ਨੂੰ ਤਾਂ ਕੱਢ ਲਿਆ ਗਿਆ ਸੀ, ਪਰ Model ਗਾਇਬ ਸੀ। ਇਸ ਤੋਂ ਬਾਅਦ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕੀਤੀ ਗਈ। ਇਸ ਬਾਰੇ sonipat ਦੇ ACP headquarter Ajit Singh ਨੇ ਦੱਸਿਆ ਕਿ ਖਰਖੌਦਾ ਵਿੱਚ ਇੱਕ ਨਹਿਰ 'ਚ ਕੁੜੀ ਦੀ ਲਾਸ਼ ਮਿਲੀ। ਉਸ ਦੀ ਪਛਾਣ ਸ਼ੀਤਲ ਵਜੋਂ ਹੋਈ ਹੈ। ਪਾਣੀਪਤ ਦੇ ਉਰਾਣਾ ਕਲਾ ਪੁਲਿਸ ਸਟੇਸ਼ਨ ਵਿੱਚ ਲਾਪਤਾ ਵਿਅਕਤੀ ਦਾ ਕੇਸ ਦਰਜ ਕੀਤਾ ਗਿਆ ਸੀ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅਜੇ ਤੱਕ ਇਹ ਖੁਲਾਸਾ ਨਹੀਂ ਹੋਇਆ ਹੈ ਕਿ ਕਤਲ ਹੈ ਜਾਂ ਹਾਦਸਾ। ਹਾਲਾਂਕਿ ਪਰਿਵਾਰ ਨੇ ਕਤਲ ਦਾ ਸ਼ੱਕ ਜਤਾਇਆ ਹੈ। ਇਸ ਬਾਰੇ ਭੈਣ ਨੇ ਦੱਸਿਆ ਕਿ ਸ਼ੀਤਲ ਉਸ ਨਾਲ ਰਹਿੰਦੀ ਸੀ। ਉਹ ਇੱਕ ਹਰਿਆਣਵੀ ਐਲਬਮ ਵਿੱਚ Model ਵਜੋਂ ਕੰਮ ਕਰਦੀ ਹੈ। ਉਹ 14 ਜੂਨ ਨੂੰ ਸ਼ੂਟਿੰਗ ਲਈ ਆਹਰ ਪਿੰਡ ਗਈ ਸੀ, ਜਿੱਥੇ ਉਹ ਵਾਪਸ ਨਹੀਂ ਆਈ। ਅਸੀਂ ਇਸ ਬਾਰੇ ਪੁੱਛਗਿੱਛ ਕੀਤੀ, ਪਰ ਉਸ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ। ਉਧਰ ਹੀ ਸਿੰਮੀ ਦੀ ਭੈਣ ਨੇ ਦੱਸਿਆ ਕਿ ਲਗਭਗ 6 ਮਹੀਨੇ ਪਹਿਲਾਂ ਸ਼ੀਤਲ ਨੇ ਸ਼ੂਟਿੰਗ ਸ਼ੁਰੂ ਕੀਤੀ। ਉਸਨੇ ਕਈ ਗੀਤਾਂ ਲਈ ਸ਼ੂਟਿੰਗ ਕੀਤੀ। ਉਹ ਕਰਨਾਲ ਦੇ ਮਾਡਲ ਟਾਊਨ ਸਥਿਤ ਹੋਟਲ ਸਕੂਨ ਵਿੱਚ ਕੰਮ ਕਰਦੀ ਸੀ, ਜਿਸ ਦੀ ਮਾਲਕੀ ਇਸਰਾਨਾ ਦੇ ਰਹਿਣ ਵਾਲੇ ਸੁਨੀਲ ਕੋਲ ਸੀ। ਇਸ ਦੌਰਾਨ ਉਸਨੇ ਸ਼ੂਟਿੰਗ ਵੀ ਸ਼ੁਰੂ ਕਰ ਦਿੱਤੀ। ਹੋਟਲ ਵਿੱਚ ਕੰਮ ਕਰਦੇ ਸਮੇਂ ਸੁਨੀਲ ਨੇ ਸ਼ੀਤਲ ਨਾਲ ਦੋਸਤੀ ਕੀਤੀ। ਨੇਹਾ ਕਹਿੰਦੀ ਹੈ ਕਿ ਇਸ ਤੋਂ ਬਾਅਦ ਸੁਨੀਲ ਨੇ ਉਸ ਨੂੰ ਵਿਆਹ ਕਰਨ ਦੇ ਲਈ ਕਹਿਣਾ ਸ਼ੁਰੂ ਕੀਤਾ। ਇਸ ਦੌਰਾਨ ਸ਼ੀਤਲ ਨੂੰ ਪਤਾ ਲੱਗਾ ਕਿ ਸੁਨੀਲ ਪਹਿਲਾਂ ਹੀ ਵਿਆਹਿਆ ਹੋਇਆ ਹੈ ਤੇ ਉਸਦੇ ਦੋ ਬੱਚੇ ਵੀ ਨੇ। ਇਸ ਮਗਰੋਂ ਕੀ ਸੀ, ਸ਼ੀਤਲ ਨੇ ਇਨਕਾਰ ਕਰ ਦਿੱਤਾ ਅਤੇ ਉੱਥੇ ਕੰਮ ਕਰਨਾ ਬੰਦ ਕਰ ਦਿੱਤਾ, ਪਰ ਸੁਨੀਲ ਨੇ ਉਸ ਨੂੰ ਨਹੀਂ ਛੱਡਿਆ। ਨੇਹਾ ਨੇ ਕਿਹਾ ਕਿ ਸ਼ੀਤਲ ਨੇ 14 ਜੂਨ ਨੂੰ ਸਵੇਰੇ 1:30 ਵਜੇ WhatsApp ਤੇ ਵੀਡੀਓ ਕਾਲ ਰਾਹੀਂ ਉਸ ਨਾਲ ਗੱਲ ਕੀਤੀ। ਇਸ ਦੌਰਾਨ ਉਸਨੇ ਦੱਸਿਆ ਕਿ ਉਹ ਕੰਮ ਤੋਂ ਘਰ ਜਾ ਰਹੀ ਹੈ। ਸੁਨੀਲ ਉੱਥੇ ਵੀ ਪਹੁੰਚਿਆ ਤੇ ਉਸ ਨੂੰ ਕੁੱਟਿਆ। ਉਸਨੇ ਉਸ ਦੀ ਗਰਦਨ ਤੇ ਵੀ ਸੱਟ ਮਾਰੀ। ਉਹ ਉਸ ਨੂੰ ਜ਼ਬਰਦਸਤੀ ਆਪਣੇ ਨਾਲ ਆਉਣ ਲਈ ਕਹਿ ਰਿਹਾ ਸੀ। ਹਾਲਾਂਕਿ ਸ਼ੀਤਲ ਨੇ ਕਿਹਾ ਕਿ ਉਹ ਥੋੜ੍ਹੀ ਦੇਰ ਵਿੱਚ ਘਰ ਪਹੁੰਚ ਜਾਵੇਗੀ, ਪਰ ਇਸ ਤੋਂ ਬਾਅਦ ਉਸ ਨਾਲ ਸੰਪਰਕ ਟੁੱਟ ਗਿਆ। ਐਤਵਾਰ ਨੂੰ ਨਹਿਰ ਵਿੱਚ ਕਾਰ ਮਿਲਣ ਦੀ ਜਾਣਕਾਰੀ ਮਿਲੀ, ਜਿਸ ਤੋਂ ਬਾਅਦ ਸਾਰੀ ਕਹਾਣੀ ਸਾਹਮਣੇ ਆਈ। ਸੁਨੀਲ, ਜਿਸ ਤੇ ਸ਼ੱਕ ਹੈ, ਇਸ ਸਮੇਂ ਪਾਣੀਪਤ ਦੇ ਸਿਵਾ ਬਾਈਪਾਸ ਤੇ ਸਥਿਤ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਹੈ। ਜਾਣਕਾਰੀ ਅਨੁਸਾਰ ਸੁਨੀਲ ਇੱਕ ਬਹੁਤ ਵਧੀਆ ਤੈਰਾਕ ਹੈ। ਉਸਨੇ ਇਹ ਸਭ ਇੱਕ ਸਾਜ਼ਿਸ਼ ਦੇ ਹਿੱਸੇ ਵਜੋਂ ਕੀਤਾ ਹੈ। ਉਸਨੇ ਤੇਜ਼ ਰਫ਼ਤਾਰ ਨਾਲ ਕਾਰ ਨੂੰ ਨਹਿਰ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ ਉਹ ਕੁਝ ਸਮੇਂ ਬਾਅਦ ਖੁਦ ਬਾਹਰ ਆ ਗਿਆ, ਜਦੋਂ ਕਿ Model ਨਹਿਰ ਵਿੱਚ ਲਾਪਤਾ ਹੋ ਗਈ। ਸੁਨੀਲ ਦੀ ਹਾਲਤ ਆਮ ਹੈ, ਪਰ ਉਹ ਦਾਖਲ ਹੋਣ ਲਈ ਲਗਾਤਾਰ ਬੇਹੋਸ਼ ਹੋਣ ਦਾ ਬਹਾਨਾ ਬਣਾ ਰਿਹਾ ਹੈ।